ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਸਿੱਖਾਂਗੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਸ਼ਬਦ ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਭਾਈ ਹਰਜਿੰਦਰ ਸਿੰਘ ਹੁਣਾਂ ਦੀ ਕੰਪੋਜੀਸ਼ਨ। ਅੱਜ ਅਸੀਂ ਇਸ ਨੂੰ ਮੇਲ ਅਤੇ ਫੀਮੇਲ ਦੋਨੋਂ ਸਕੇਲਾਂ ਦੇ ਉੱਪਰ ਇਸ ਸ਼ਬਦ ਨੂੰ ਸਿਖਾਇਆ ਜਾਵੇਗਾ। ਸਭ ਤੋਂ ਪਹਿਲੇ ਅਸੀਂ ਮੇਲ ਸਕੇਲ ਤੇ ਸਿੱਖਾਂਗੇ, ਉਸ ਤੋਂ ਬਾਅਦ female scale. Male scale standard scale ਹੈ, ਜਿੱਥੋਂ ਕਿ ਭਾਈ ਹਰਜਿੰਦਰ ਸਿੰਘ ਉਹਨਾਂ ਨੇ ਇਸ ਦਾ ਜੋ ਸਕੇਲ ਹੈ ਥਰਡ ਵਾਈਟ ਰੱਖਿਆ ਹੈ ਔਰ ਸੇਮ ਸਕੇਲ ਤੋਂ ਅਸੀਂ ਸਿੱਖਾਂਗੇ। ਤੋ ਫੀਮੇਲ ਸਕੇਲ, ਇਹਦੇ ਅਕੋਰਡਿੰਗ ਜੋ ਫੀਮੇਲ ਸਕੇਲ ਬਣਦਾ ਹੈ, ਉਹ ਬਣਦਾ ਹੈ ਸਾਡਾ ਸੈਵਨਥ ਵਾਈਟ। ਇਸ ਦੇ ਅਕੋਰਡਿੰਗ ਜੋ ਫੀਮੇਲ ਸਕੇਲ ਬਣਦਾ ਹੈ, ਉਹ ਹੈ ਸੈਵਨਥ ਵਾਈਟ। ਸੈਵਨਥ ਵਾਈਟ ਤੋਂ ਅਸੀਂ ਫੀਮੇਲ ਸਕੇਲ ਤੋਂ ਇਸ ਸ਼ਬਦ ਨੂੰ ਸਿੱਖਾਂਗੇ। ਤੋ ਆਓ, ਸਭ ਤੋਂ ਪਹਿਲਾਂ ਮੇਲ ਸਕੇਲ। ਮੇਲ ਸਕੇਲ ਹੈ ਥਰਡ ਵਾਈਟ। ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ, ਦੇਖੈ ਦੇਖੈ ਸੁਨੇ ਬੋਲੇ। ਦੁਬਾਰਾ ਦੇਖੋ। ਦੇਖੈ ਦੇਖੈ ਸੁਨੇ ਬੋਲੇ। ਸੈਕੰਡ ਟਾਈਮ। ਦੇਖੈ ਦੇਖੈ ਸੁਨੇ ਬੋਲੇ। ਦੇਖੈ ਦੇਖੈ ਸੁਨੇ ਬੋਲੇ। First time. Second time. ਦੇਖੈ ਦੇਖੈ ਸੁਨੇ ਬੋਲੇ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਅੰਤਰਾ। ਜਬ ਕਛੂ ਜਬ ਕਛੂ ਪਾਵੇ ਤਬ ਗਰਬ ਕਰਤ ਹੈ। ਜਬ ਕਛੂ ਪਾਵੇ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਬਨ ਲਗਤ ਹੈ। ਮਾਇਆ ਗਈ ਤਬ ਰੋਬਨ ਲਗਤ ਹੈ। ਦੇਖੈ ਦੇਖੈ ਸੁਣੇ ਬੋਲੇ। ਦੇਖੈ ਦੇਖੈ ਸੁਣੇ ਬੋਲੇ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ।
ਤੋ ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਆਓ ਹੁਣ ਅਸੀਂ ਸਿੱਖਦੇ ਹਾਂ ਇਸੇ ਸ਼ਬਦ ਨੂੰ ਫੀਮੇਲ ਸਕੇਲ 7th white ਤੋਂ।
ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਦੇਖੈ ਦੇਖੈ ਸੁਣੇ ਬੋਲੇ। ਦੇਖੈ ਦੇਖੈ ਸੁਣੇ ਬੋਲੇ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ।
ਅੰਤਰਾ।
ਜਬ ਕਛੂ ਪਾਵੇ ਤਬ ਪਾਵੇ ਤਬ ਗਰਬ ਕਰਤ ਹੈ। ਦੁਬਾਰਾ ਦੇਖੋ। ਜਬ ਕਛੂ ਪਾਵੇ ਤਬ ਗਰਬ ਕਰਤ ਹੈ। ਮਾਇਆ ਗਈ ਤਬ ਰੋਬਨ ਲਗਤ ਹੈ। ਮਾਇਆ ਗਈ ਤਬ ਰੋਬਨ ਲਗਤ ਹੈ। ਦੇਖੇ ਦੇਖੇ ਸੁਣੇ ਬੋਲੇ, ਦੇਖੇ ਦੇਖੇ ਸੁਣੇ ਬੋਲੇ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਦੁਰਿਓ ਫਿਰਤ ਹੈ, ਕੈਸੇ ਨਚਤ ਹੈ। ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਬਾਕੀ ਦਾ ਸਾਰਾ ਸ਼ਬਦ ਇਸੇ ਤਰ੍ਹਾਂ ਹੀ ਕੀਤਾ ਜਾਵੇਗਾ। ਜੇਕਰ ਫਿਰ ਵੀ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਤੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ ਤਾਂ ਕਿ ਗੁਰਬਾਣੀ ਦਾ ਵੱਧ ਤੋਂ ਵੱਧ ਪ੍ਰਚਾਰ ਹੋ ਸਕੇ। ਧੰਨਵਾਦ ਜੀ।